ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਜਿਹੜੀ ਐਂਬੂਲੈਂਸ ਨੂੰ ਫਟਾਫਟ ਲੰਘਣ ਲਈ ਰਸਤਾ ਵੀ ਦਿੱਤਾ ਜਾ ਰਿਹਾ ਹੈ। ਤੇ ਤੁਹਾਨੂੰ ਤਸਵੀਰਾਂ ਖਰੜ ਤੋਂ ਦਿਖਾ ਰਹੇ ਇੱਥੇ ਕਿ ਐਂਬੂਲੈਂਸ ਨੂੰ ਫਟਾਫਟ ਲੰਘਾਇਆ ਜਾ ਰਿਹਾ ਹੈ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਇਹ ਕੋਈ ਯਾਰ ਅੱਜ ਦੀਆਂ ਤੁਹਾਡੀਆਂ ਭੈਣ ਚੋ 45 ਖਬਰਾਂ ਮੇਰੇ ਵੱਲੋਂ ਲੱਗੀਆਂ
ਬਾਈ ਯਾਰ, ਦੇ ਦਿਓ ਯਾਰ ਇਹਨੂੰ ਬੰਦੇ ਨੂੰ ਮੌਕਾ ਦਿਓ, ਗੱਡੀ ਬੈਕ ਕਰਾ ਦਿਓ।
ਆ ਦੇਖੀ ਤਾਂ ਕਿੰਨੀਆਂ ਮੈਂ ਲਾਈਆਂ ਵੀ।
ਆ ਕਰੀ ਯਾਰ ਬੈਕ। ਤੁਸੀਂ ਚੱਲੋ ਜੀ, ਗੱਡੀ ਕੱਢੋ। ਕਰਵਾ ਤਾਂ ਰਹੇ ਆ। ਬੰਦ ਕਰਿਆ ਬਾਈ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ!
ਗੱਡੀ ਕਢਾ ਦੋ ਥੱਲੇ ਨੂੰ, ਥੱਲੇ ਨੂੰ।
ਇੱਧਰ ਸਾਈਡ ਮਾ ਕਰੋ।
ਪਿੱਛੇ ਕਰੋ ਜੀ ਥੋੜਾ ਜਿਹਾ।
क्या है?
ਯਾਰ ਐਂਬੂਲੈਂਸ ਨਿਕਲਦੇ।
ਉਹ ਇੱਧਰ ਲਾ।
ਥੱਲੇ ਥੱਲੇ।
ਪ੍ਰਧਾਨ ਸਾਹਿਬ, ਅੱਜ ਜਿਹੜਾ ਇਹ ਮੋਰਚਾ ਲੱਗਿਆ ਹੈ, ਇਹ ਕਿਸ ਕਾਰਨ ਲੱਗਿਆ ਹੈ? ਕਿੰਨੇ ਵਜੇ ਤੋਂ ਸ਼ੁਰੂ ਹੋਇਆ ਤੇ ਕਿੰਨੇ ਵਜੇ ਤੱਕ ਲੱਗੂਗਾ? ਕਿਆ ਅੱਜ ਇਹਦੇ ਵਿੱਚ ਮੇਨ ਮੰਗਾਂ ਕਿਆ ਨੇ?
ਅੱਜ ਜਿਹੜਾ ਮੋਰਚਾ ਹੈ, ਇਹ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਚਾਹੀਦਾ ਵੀ ਜਿਹੜਾ shambhuborder ਤੇ, ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਿਆ, 35ਵਾਂ ਦਿਨ ਹੈ। ਸਰਕਾਰ ਬਿਲਕੁਲ ਵੀ ਅਣਸੁਣਿਆ ਕਰਦੀ ਹੈ, ਜਿਸ ਤਰ੍ਹਾਂ ਅਣਦੇਖਿਆ ਕਰ ਰਹੀ ਹੈ ਵੀ ਕਿਸੇ ਪਾਸੇ ਕੋਈ ਬੋਲ ਨਹੀਂ ਰਹੀ, ਗੂੰਗੀ ਬੋਲੀ ਸਰਕਾਰ ਹੋ ਗਈ। ਉਹਨੂੰ ਜਗਾਉਣ ਵਾਸਤੇ ਅੱਜ ਅਸੀਂ ਧਰਨੇ ਪੰਜਾਬ ਨੂੰ ਬੰਦ ਕਰਿਆ ਵੀ ਇੱਕ ਟ੍ਰੇਲਰ ਦਿਖਾਇਆ, ਜਿਹੜੀ ਸਰਕਾਰ ਕਹੀ ਜਾਂਦੀ ਹੈ ਵੀ ਇਹ ਤਾਂ ਇਕੱਲੇ ਇਕੱਲੇ ਉਹ ਹੋਊਗੇ, ਵੀ ਸਾਡੀ ਲੜਾਈ ਇੱਕੋ ਹੈ, ਸਾਰੀਆਂ ਮੰਗਾਂ ਪਰ ਅਸੀਂ ਇੱਕੋ ਲੜਾਈ ਲੜਦੇ ਹਾਂ। ਜੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ, ਉਹ ਸਭ ਖਾਤਰੇ ਬੈਠਿਆ, ਕੋਈ ਇਕੱਲਾ ਪਰਸਨਲ ਲੜਾਈ ਨਹੀਂ ਹੈ ਉਹਦੀ, ਆਪਣੀ ਵੀ ਆਪਣੀ ਲੜਾਈ ਲੜ ਰਿਹਾ। ਉਹ ਸਾਡੇ ਖਾਤਰ ਵੀ ਬੈਠਿਆ, ਉਹ ਮਜ਼ਦੂਰਾਂ ਖਾਤਰ ਵੀ ਬੈਠਿਆ, ਉਹ ਸਾਰਿਆਂ ਖਾਤਰ ਬੈਠਿਆ। ਜਿੰਨੀਆਂ ਮੰਗਾਂ ਪਿਛਲੀਆਂ ਰੁਲਦੀਆਂ ਆ ਰਹੀਆਂ, ਉਹਨਾਂ ਖਾਤਰ ਵੀ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਬੈਠਿਆ।
ਠੀਕ ਹੈ ਸਰ, ਜਿਸ ਤਰ੍ਹਾਂ ਕਿ ਡੱਲੇਵਾਲ ਸਾਹਿਬ ਨੂੰ ਕਾਫੀ ਲੰਬਾ ਸਮਾਂ ਹੋ ਚੁੱਕਿਆ ਹੈ, ਉਹ ਅਨਸ਼ਨ ਤੇ ਬੈਠੇ ਨੇ, ਕਿਸਾਨਾਂ ਵਿੱਚ ਇਸ ਨੂੰ ਕਿਆ ਹੈ ਤੇ ਕੀ ਦੇਖਦੇ ਹੋ? ਕਿਉਂਕਿ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਹਾਲੇ ਵੀ ਇਸ ਵਕਤ ਜਿਹਨੂੰ ਕਹਿੰਦੇ ਆ ਵੀ ਸੁੱਤੀ ਪਈ ਹੈ, ਕਿਆ ਸਮਝ ਇਸ ਦਾ ਕਾਰਨ ਕੀ ਹੈ?
ਦੇਖੋ, ਸਰਕਾਰ ਦੇ ਕੰਨਾਂ ਤੇ ਅੱਜ ਤੱਕ ਜੂੰ ਨਹੀਂ ਸਰਕੀ। ਡੱਲੇਵਾਲ ਸਾਹਿਬ ਨੂੰ 35 ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ। ਹੈਰਾਨਗਿਰੀ ਹੈ ਇਹਨਾਂ ਆਗੂਆਂ ਦੀ ਕਿ 35 ਘੰਟੇ ਦਾ ਬੈਠ ਕੇ ਦਿਖਾ ਦੇਣ। ਉਹ ਸਾਡਾ ਕਿਸਾਨ ਆਗੂ ਉਹ ਕਿਤੇ ਆਪਣੇ ਵਾਸਤੇ ਨਹੀਂ ਬੈਠਾ, ਉਹ ਸਮੁੱਚੀ ਭਾਰਤ ਦੀ ਕਿਸਾਨੀ ਵਾਸਤੇ ਬੈਠਾ, ਉਹਨਾਂ ਲੋਕਾਂ ਵਾਸਤੇ ਬੈਠਾ ਜਿਹੜੇ ਆਪਣੇ ਢਿੱਡ ਦੇ ਵਿੱਚ ਅੰਨ ਪਾਏ ਬਿਨਾਂ ਗੁਜ਼ਾਰਾ ਹੀ ਨਹੀਂ ਕਰਦੇ। ਖੇਤੀ ਨੂੰ ਬਚਾਉਣ ਵਾਸਤੇ ਬੈਠਾ ਹੈ। ਪਰ ਹੈਰਾਨਗਿਰੀ ਹੈ, ਨਾ ਪੰਜਾਬ ਸਰਕਾਰ ਤੇ ਨਾ ਕੇਂਦਰ ਸਰਕਾਰ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇਹ ਦਿਖਾਵੇ ਦੇ ਵਾਸਤੇ ਤਾਂ ਜਾ ਰਹੇ ਆ ਪੰਜਾਬ ਵਾਲੇ, ਪਰ ਮਨ ਤੋਂ ਇਹਨਾਂ ਨੇ ਕਰਿਆ ਅਜੇ ਤੱਕ ਕੁਝ ਨਹੀਂ। ਉਹ ਸਾਡਾ ਕਿਸਾਨ ਆਗੂ ਮਰਨ ਵਰਤ ਤੇ ਬੈਠਾ ਹੋਵੇ ਤੇ 35 ਦਿਨ ਹੋ ਗਏ ਹੋਣ, ਤੇ ਸਾਡਾ ਪ੍ਰਧਾਨ ਮੰਤਰੀ ਇੱਕ ਮਹੀਨਾ ਮਰਨ ਵਰਤ ਤੇ ਹੋਏ ਨੂੰ ਆਸਟ੍ਰੇਲੀਆ ਘੁੰਮਦਾ ਗੇਮਾਂ ਦੇਖਦਾ ਬੈਠਾ ਹੋਵੇ। ਹੈਰਾਨਗਿਰੀ ਤਾਂ ਇੱਥੇ ਹੈ ਕਿ ਪ੍ਰਧਾਨ ਮੁੱਖ ਮੰਤਰੀ ਸਾਡਾ ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦਾ ਮੁੰਡਾ ਹੈ, ਕਿਸਾਨਾਂ ਦੇ ਨਾਲ ਹੈ, ਵੀ ਉਹ ਆਸਟ੍ਰੇਲੀਆ ਗੇਮਾਂ ਦੇਖਦਾ ਫਿਰਦਾ ਹੋਵੇ ਤੇ ਕਿਸਾਨ ਇੱਥੇ ਮੌਤ ਤੇ ਬੈਠਾ ਹੋਵੇ। ਇਹ ਪੰਜਾਬ ਸਰਕਾਰ ਦਾ ਇੱਥੋਂ ਹੀ ਪਤਾ ਲੱਗਦਾ।
ਨਾ ਨਾ ਮਾਈਕ ਪ੍ਰਧਾਨ ਸਾਹਿਬ, ਇੱਕ ਬੀਜੇਪੀ ਦੇ ਆਗੂ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ ਸੀ ਕੁਝ ਦਿਨ ਪਹਿਲਾਂ, ਜਿਸ 'ਚ ਉਹਨੇ ਕਿਹਾ ਸੀਗਾ ਵੀ ਫੋਟੋ ਖਿਚਵਾਉਣ ਲਈ ਜਾ ਰਹੇ ਨੇ, ਜੇ ਹਿੰਮਤ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਤਾਂ ਉਹ ਅਨਸ਼ਨ ਤੇ ਬੈਠਣ। ਪਰ ਰਵਨੀਤ ਬਿੱਟੂ ਦਾ ਬਿਆਨ ਇਹ ਆਇਆ ਸੀ, ਕਹਿੰਦੇ ਅਨਸ਼ਨ ਤੇ ਬੈਠੋ, ਫੋਟੋ ਨਾ ਖਿਚਾਓ।
ਦੇਖੋ ਜਗਜੀਤ, ਇਹ ਅਸੀਂ ਤਾਂ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਗਜੀਤ ਸਿੰਘ ਕੱਲਾ ਜਗਜੀਤ ਸਿੰਘ ਨਹੀਂ ਹੈਗਾ, ਪੰਜਾਬ ਦਾ ਹਰ ਆਗੂ ਹੈ ਜਿਹੜਾ ਜਗਜੀਤ ਸਿੰਘ। ਇੱਕ ਲਿਸਟ ਬਣ ਚੁੱਕੀ ਹੈ। ਰੱਬ ਨਾ ਕਰੇ ਜੇ ਸਰਕਾਰ ਜਗਜੀਤ ਸਿੰਘ ਦੀ ਜ਼ਿੰਦਗੀ ਖਤਮ ਕਰਦੀ ਤੁਰਦੀ ਹੈ ਤਾਂ ਉਸ ਤੋਂ ਬਾਅਦ ਮਰਨ ਵਰਤ ਤੇ ਬੈਠਣ ਵਾਲਿਆਂ ਦੀ ਇੱਕ ਲਿਸਟ ਬਣੀ ਹੋਈ ਹੈ। ਅਸੀਂ ਮੰਗਾਂ ਲਾਗੂ ਕਰਾਵਾਂਗੇ, ਵਾਰ-ਵਾਰ ਇਹ ਧਰਨੇ ਨਹੀਂ ਲੱਗਦੇ, ਚਾਹੇ ਸਾਨੂੰ ਕਿੰਨੇ ਹੀ ਕਿਸਾਨ ਸ਼ਹੀਦ ਕਰਾਉਣੇ।
ਅਸੀਂ ਸਰ ਸਾਰੇ ਦਿਖਾ ਦਿੰਦੇ, ਸਾਰੇ ਦਿਖਾ ਦਿੰਦੇ।
ਚੰਗੇ ਭਲੇ ਜ਼ਿਆਦਾ ਐਮਰਜੈਂਸੀ ਐਂਬੂਲੈਂਸ ਕਰ ਲਓ।
ਅਸੀਂ ਵੀ ਸਾਰੇ, ਅਸੀਂ ਵੀ ਤੁਹਾਡੇ ਨਾਲ ਸਰ ਮੇਰੀ ਗੱਲ ਸੁਣੋ ਜੀ,
ਐਂਬੂਲੈਂਸ ਸਾਨੂੰ ਰੋਕਦੇ ਹੈਗੀ? ਐਂਬੂਲੈਂਸ ਸਾਨੂੰ ਰੋਕਦੇ ਹੈਗੀ?
ਅਸੀਂ ਵੀ ਕਿਸਾਨ ਹਾਂ ਜੀ ਸਰ।
ਉਹ ਬਾਬਾ ਜੀ, ਕਿਸਾਨ ਤਾਂ ਘਰੇ ਕੀ ਕਰ ਰਹੇ ਹੋ ਬੈਠੇ? ਜੇ ਕਿਸਾਨ ਤਾਂ ਘਰੇ ਕੀ ਕਰ ਰਹੇ ਹੋ ਫਿਰ?
ਕੀ ਜੀ?
ਘਰੇ ਕੀ ਕਰ ਰਹੇ ਹੋ ਜੇ ਕਿਸਾਨ ਹੋ? ਕਮ ਸੇ ਕਮ ਦੇਖੋ ਤਾਂ ਸਹੀ ਨਾ ਵੀ ਸਾਰੇ ਖੜੇ ਨੇ ਵਿਚਾਰੇ।
ਸਾਡਾ ਮਰੀਜ਼ ਤਾਂ ਦੇਖੋ ਸਰ ਜੀ, ਸਾਡਾ ਕਿਹੜਾ ਜੀ ਕਰਦਾ ਜੀ।
ਦੇਖਦੇ ਤਾਂ ਸਾਰੇ ਹੁਣ ਪਤਾ ਕੀ ਹੈ, ਇੱਕ ਜਿਹਦੇ ਕੋਲ 6 ਮਹੀਨੇ ਪੁਰਾਣਾ ਕਾਰਡ ਪਿਆ, ਉਹ ਵੀ ਲੈ ਕੇ ਸੜਕ ਤੇ ਖੜਾ ਹੈ।
ਨਹੀਂ ਸਰ ਜੀ, ਜ਼ਰੂਰੀ ਹੈ ਸਾਰੇ, ਗੱਲ ਤਾਂ ਕਰ ਲਓ। ਨਹੀਂ ਉਹ ਨਹੀਂ
ਕੋਈ ਐਮਰਜੈਂਸੀ
ਸਰ, ਗੱਡੀ ਤੁਸੀਂ ਸਰ ਦੇਖ ਕੇ, ਦੇਖੇ ਤਾਂ ਸਹੀ ਸਰ।
ਐਂਬੂਲੈਂਸ ਲੈ ਜਾ ਯਾਰ, ਐਂਬੂਲੈਂਸ ਲੈ ਜਾ ਕਰੋ ਭਰਾਵਾ। ਦੇਖੋ ਠੀਕ ਹੋ?
ਹਾਂਜੀ, ਠੀਕ ਹੈ ਜੀ, ਇਹ ਤਾਂ ਹਾਂ।
ਇੱਕ ਮਿੰਟ ਖੜ ਜਾਓ, ਕੋਈ ਨਹੀਂ, ਕੱਢ ਦੇਣੇ, ਕੱਢ ਦੇਣੇ, ਕੱਢ ਦੇਣੇ।
ਦੇਖ ਸਕਦੇ ਹੋ ਪਿੱਛੇ ਜਿਹੜੇ ਮਾਤਾ ਜੀ ਆ ਉਹ ਬਿਮਾਰ ਪਏ ਨੇ ਤੇ ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਘਰਦਿਆਂ ਵੱਲੋਂ ਰਿਕੁਐਸਟ ਕੀਤੀ ਗਈ ਹੈ ਤੇ ਹੁਣ ਉਹਨਾਂ ਨੂੰ ਕੱਢਣ ਦਿੱਤਾ ਜਾ ਰਿਹਾ ਇੱਥੋਂ ਦੀ।
ਪਿੱਛੇ ਪੇਸ਼ੈਂਟ ਹੈ, ਪਿੱਛੇ ਪੇਸ਼ੈਂਟ।
ਮੈਂ ਖੁਦ ਹਸਪਤਾਲ ਜਾਣਾ, ਮੈਂ ਤੁਹਾਡੀ ਵੇਟ ਕਰਦਾ, ਮੈਨੂੰ ਰਸਤਾ ਦੇ ਦਿਓ ਮਹਾਰਾਜ, ਬੇਨਤੀ ਹੈ। ਬਾਬਾ ਜੀ, ਹਸਪਤਾਲ ਤਾਂ ਪਹੁੰਚਣਾ ਨਾ, ਆਪਾਂ ਨਹੀਂ ਪਹੁੰਚਣਾ ਨਹੀਂ ਆਪਾਂ
ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆ ਜਾਓ। ਗੱਡੀ ਤਾਂ ਕਰੋ ਸਾਈਡ, ਮਾੜੀ ਜੀ ਕਰੋ, ਮਾੜੀ ਕਰੋ।
ਤੁਸੀਂ ਗੱਡੀ ਸਾਈਡ ਤੇ ਕਰੋ, ਪਿੱਛੇ ਪੇਸ਼ੈਂਟ ਹੈਗਾ ਨਾ ਉਹ ਗੱਡੀ 'ਚ।
ਭਾਜੀ, ਹਸਪਤਾਲ ਅਸੀਂ ਡਾਕਟਰ ਹੀ ਨਹੀਂ ਜਾਵਾਂਗੇ, ਪੇਸ਼ੈਂਟ ਕੀ ਕਰਨਗੇ ਜਾ ਕੇ?
ਤੁਸੀਂ ਕਾਰਡ ਦਿਖਾਤਾ ਇਹਨਾਂ ਨੂੰ
ਦਿਖਾਤਾ ਭਾਈ, ਸਭ ਕੁਝ ਦਿਖਾਤਾ, ਸਭ ਕੁਝ ਦਿਖਾਤਾ।
ਹੈ ਜੀ?
ਤੁਹਾਡੇ ਨਾਲ ਬੰਦੇ ਖੜੇ ਹੋਣੇ ਚਾਹੀਦੇ ਯਾਰ।
ਡਾਕਟਰ ਜੀ ਵੀਰ,
ਸਰ, ਕਿਹੜੀ ਜਗ੍ਹਾ ਜੌਬ ਹੈ ਤੁਹਾਡੀ?
ਭਾਜੀ, ਮੈਂ ਡਾਕਟਰ ਹਾਂ।
ਹਾਂ,
ਇਹ ਤੁਸੀਂ ਨਿਕਲਣ ਨਹੀਂ ਦੋਗੇ ਡਾਕਟਰ ਨੂੰ, ਕੌਣ ਖੜਾ ਹੋਏਗਾ ਤੁਹਾਡੇ ਨਾਲ?
ਕਿਹੜੀ ਜਗ੍ਹਾ ਜੌਬ?
ਛੱਡੋ, ਜਾਣ ਦਿਓ ਯਾਰ।
ਵੀਰ, ਡਾਕਟਰ ਜੀ, ਡਾਕਟਰ ਜੀ, ਡਾਕਟਰ ਜੀ, ਡਾਕਟਰ, ਗੁੱਸਾ ਨਾ ਕਰੋ, ਜਾਓ, ਜਾਣ ਦੇ ਵੀਰ। ਉਹ ਗੱਡੀ ਰੋਕ ਲਈ ਮਾਰਨੀ ਹੈ, ਜਾਣ ਦੇ, ਕੋਈ ਗੱਲ ਨਹੀਂ, ਜਾਓ ਜਾਓ
ਤੇ ਪਰ ਆਪਣੇ ਕਿਸਾਨ ਆ ਜਿਹੜੇ ਉਹ ਡਟੇ ਹੋਏ ਆ ਮੋਰਚਿਆਂ ਤੇ। ਤੇ ਤੁਹਾਨੂੰ ਵੀ ਅਪੀਲ ਹੈ ਕਿ ਜਿੰਨੇ ਕੁ ਵੱਧ ਤੋਂ ਵੱਧ ਜਾ ਸਕਦੇ ਉਹ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ।
ਨਹੀਂ, ਉਹ ਤਾਂ ਡੱਲੇਵਾਲ ਸਾਹਿਬ ਦੀ ਤਾਂ ਇਹਨਾਂ ਨੂੰ ਉਠਾਉਣਾ ਚਾਹੀਦਾ ਸੀ। ਕੇਂਦਰ ਸਰਕਾਰ ਦਾ ਕੋਈ ਜ਼ਿੰਮੇਦਾਰ ਆਦਮੀ, ਕੋਈ ਇੱਕ ਵੀ ਆਦਮੀ ਇੱਥੇ ਭਾਸ਼ਣ ਕਰਦੇ ਰਹਿੰਦੇ ਆ, ਲੇਕਿਨ ਉੱਥੋਂ ਤੱਕ ਨਹੀਂ ਗਿਆ। ਜਾ ਕੇ ਗੱਲ ਕਰਦੇ ਕਿ ਜੀ ਤੁਸੀਂ ਉੱਠੋ, ਅਸੀਂ ਐਮਐਸਪੀ ਦਵਾਂਗੇ, ਕਾਨੂੰਨ ਬਣਾਵਾਂਗੇ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ। ਇਹ ਤੇ ਉਹ ਗੱਲ ਹੀ ਨਹੀਂ ਕਰਦੇ। ਇਹਨਾਂ ਨੇ ਤਾਂ ਜਿਹੜਾ ਨਵਾਂ ਐਗਰੀਕਲਚਰ ਫਰੇਮਵਰਕ ਬਣਾਇਆ, ਉਹਦੇ 'ਚ ਉਹੀ ਤਿੰਨ ਕਾਨੂੰਨਾਂ ਨੂੰ ਮਿਕਸ ਕਰਕੇ ਫਿਰ ਪਾਤਾ ਕਿ ਸਰਕਾਰੀ ਮੰਡੀਆਂ ਕਿਵੇਂ ਖਤਮ ਹੋਣਗੀਆਂ, ਪ੍ਰਾਈਵੇਟ ਲੋਕਾਂ ਤੇ ਕੋਈ ਟੈਕਸ ਨਹੀਂ ਹੋਊਗਾ, ਉਹ ਜਿੱਥੋਂ ਮਰਜ਼ੀ ਖਰੀਦਣ। ਜਿਵੇਂ ਉਹ ਪਹਿਲਾਂ ਪ੍ਰੋਵੀਜ਼ਨ ਸੀ, ਸਾਰੇ ਉਹੀ ਕੀਤੇ ਆ। ਇਹ ਖੇਤੀ ਨੂੰ ਇਹ ਕੰਟਰੈਕਟ ਖੇਤੀ ਵਾਲ, ਠੇਕੇ ਵਾਲੀ ਖੇਤੀ ਦਾ ਔਰ ਵੱਡੀਆਂ ਕੰਪਨੀਆਂ ਨੂੰ ਦੇਣਾ ਚਾਹੁੰਦੇ ਆ। ਇਹਨਾਂ ਦਾ ਕੋਈ ਇਰਾਦਾ ਨਹੀਂ ਕਿ ਛੋਟੇ ਕਿਸਾਨਾਂ ਨੂੰ ਐਮਐਸਪੀ ਮਿਲੇ, ਚਾਹੇ ਸਰਕਾਰੀ ਖਰੀਦ ਹੋਵੇ, ਚਾਹੇ ਪ੍ਰਾਈਵੇਟ ਹੋਵੇ, ਐਮਐਸਪੀ ਮਿਲਣੀ ਚਾਹੀਦੀ।